ਹੈਰਾਨ ਹੋ ਗਏ, ਬੇਅੰਤ ਪਰਿਵਾਰਾਂ ਦੀ ਗਾਥਾ ਹੈ। ਇੱਕ ਪਰਿਵਾਰਕ ਜੋੜਾ, ਦੋਨੋਂ ਮੀਆਂ ਬੀਬੀ ਤੇ ਆਪਣਾ ਸੁਪੁੱਤਰ ਲੈ ਕੇ ਆਏ ਸਨ ਦਰਸ਼ਨ ਦੀਦਾਰ ਕਰਨ ਦੇ ਲਈ ਸ਼ਹੀਦੀ ਦਿਹਾੜੇ ਤੇ। ਪਰਕਰਮਾ ਵਿੱਚ ਤੁਰਿਆ ਜਾਂਦਿਆਂ ਤੇ ਪਤੀ ਦੇ ਗੋਲੀ ਵੱਜਦੀ ਹੈ, ਧਰਤੀ ਤੇ ਡਿੱਗ ਪੈਂਦਾ ਹੈ, ਪਰਕਰਮਾ ਅੰਦਰ ਡਿੱਗ ਪੈਂਦਾ ਹੈ। ਪਤਨੀ ਨੇ ਵੇਖਿਆ ਵੀ ਪਤੀ ਚੜ੍ਹਾਈ ਕਰ ਗਿਆ, ਉਹਨੇ ਆਪਣੇ ਚੁੰਨੀ ਦਾ ਅੱਧਾ ਪੱਲਾ ਉਹਦੇ ਮੁਖ ਤੇ ਪਾ ਕੇ ਅਰਦਾਸ ਕੀਤੀ, ਸਤਿਗੁਰੂ ਆਪਣੇ ਚਰਨਾਂ ਵਿੱਚ ਪ੍ਰਵਾਨ ਕਰ ਲਵੀਂ। ਬੇਅੰਤ ਮਨ ਦੀਆਂ ਵਿਚਾਰਾਂ ਬਣਾਈਆਂ, ਆਪਣੇ ਪੁੱਤ ਨੂੰ ਗੋਦੀ ਚੁੱਕਿਆ ਤੇ ਬਚਣ ਦੀ ਕੋਸ਼ਿਸ਼ ਕਰਦੀ ਹੈ, ਕਿਤੇ ਸਹਾਰਾ ਲੈਣ ਦੀ। ਇੱਕ ਗੋਲੀ ਆਈ, ਪੁੱਤ ਦੀ ਛਾਤੀ ਵਿੱਚ ਵੱਜੀ, ਗੋਦੀ ਚੁੱਕਿਆ, ਪੁੱਤ ਚੜ੍ਹਾਈ ਕਰ ਗਿਆ। ਇੱਕ ਤੀਜੀ ਗੋਲੀ ਆਈ, ਉਸ ਬੀਬੀ ਦੇ ਸਰੀਰ ਵਿੱਚ ਲੱਗੀ, ਉਹ ਵੀ ਸ਼ਹਾਦਤ ਦਾ ਜਾਮ ਪੀ ਗਈ। ਤੁਸੀਂ ਇਤਿਹਾਸ ਵਿੱਚੋਂ ਪੜ੍ਹੋ, ਪ੍ਰਭ ਸ਼ਰਨਵੀਰ ਸਿੰਘ ਨੇ ਇੱਕ ਕਿਤਾਬ ਲਿਖੀ ਹੈ ਜੂਨ 84, ਉਹਦੇ ਵਿੱਚ ਇਹ ਕਈ ਘਟਨਾਵਾਂ ਦਾ ਜ਼ਿਕਰ ਲਿਖਿਆ ਹੈ। ਇੱਕ ਮਾਈ ਹੈ, ਗੋਦੀ ਚੁੱਕਿਆ ਉਹਦੇ ਪੁੱਤ ਹੈ, ਉਹ ਮਾਈ ਤੇ ਗੋਲੀ ਵੱਜੀ ਹੈ, ਉਹ ਪਰਕਰਮਾ ਵਿੱਚ ਹੀ ਖੂਨ ਨਾਲ ਲੱਥ-ਪੱਥ ਹੋ ਕੇ ਤੇ ਉਹ ਸ਼ਹੀਦ ਹੋ ਗਈ। ਉਹਦਾ ਪੁੱਤ ਸੀ ਦੁੱਧ ਚੁੰਘਦਾ, ਛੋਟੀ ਉਮਰ ਦਾ ਬੱਚਾ ਸੀ। ਮਰੀ ਹੋਈ, ਸ਼ਹੀਦ ਹੋਈ ਆਪਣੀ ਮਾਂ ਦੀ ਛਾਤੀ ਤੇ ਲਿਟ ਕੇ ਉਹਨੂੰ ਬੁਲਾਉਂਦਾ ਹੈ, ਕੋਸ਼ਿਸ਼ ਕਰਦਾ ਹੈ, ਪਰ ਉਹਨੂੰ ਕੀ ਪਤਾ ਬੱਚੇ ਨੂੰ ਵੀ ਇਹ ਮੇਰੀ ਮਾਂ ਤੇ ਚੜ੍ਹਾਈ ਕਰ ਗਈ। ਜਦੋਂ ਉਹ ਬੁਲਾਉਣ ਦੀ ਕੋਸ਼ਿਸ਼ ਕਰਦਾ ਹੈ ਬਾਰ-ਬਾਰ, ਕਦੀ ਮੂੰਹ ਨੂੰ ਹੱਥ ਲਾਉਂਦਾ ਹੈ, ਕਦੀ ਭੁੱਖ ਦਾ ਸਤਾਇਆ ਦੁੱਧ ਦੀ ਮੰਗ ਕਰਦਾ ਹੈ। ਇੱਕ ਫੌਜੀ ਦੀ ਨਿਗਾਹ ਪਈ, ਉਹਨੇ ਵੇਖਿਆ ਵੀ ਸਿੱਖ ਬੱਚਾ ਹੈ, ਹੱਥ ਵਿੱਚ ਕੜਾ ਪਹਿਨਿਆ, ਛੋਟਾ ਜਿਹਾ ਬੱਚਾ ਹੈ। ਉਹਨੇ ਆ ਕੇ ਪਾਪੀ ਨੇ ਉਸ ਬੱਚੇ ਨੂੰ ਬਾਂਹ ਤੋਂ ਪਕੜ ਕੇ, ਕੁਝ ਮਹੀਨਿਆਂ ਦਾ ਬੱਚਾ ਹੈ, ਤੇ ਬਾਂਹ ਤੋਂ ਪਕੜ ਕੇ ਜ਼ੋਰ ਦੀ ਕੰਧ ਨਾਲ, ਥੰਮ ਨਾਲ ਜ਼ੋਰ ਦੀ ਮਾਰਿਆ, ਇੰਨੀ ਜ਼ੋਰ ਦੀ ਮਾਰਿਆ ਕਿ ਉਸ ਬੱਚੇ ਦਾ ਪਟਾਕਾ ਪੈ ਗਿਆ, ਸਰੀਰ ਫੁੱਟ ਗਿਆ, ਸ਼ਹੀਦ ਹੋ ਗਿਆ। ਇਹੋ ਜਿਹੇ ਕਾਰਨਾਮੇ ਇਹਨਾਂ ਲੋਕਾਂ ਕੀਤੇ ਜਿਨ੍ਹਾਂ ਨੇ ਸਾਡੇ ਪੁਰਖਿਆਂ ਨੇ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਆਖਿਆ ਵੀ ਅਸੀਂ ਤੁਹਾਡੇ ਨਾਲ ਕਦੀ ਦਗਾ ਨਹੀਂ ਕਰਾਂਗੇ। ਅਗਲਾ ਉੱਥੇ ਇੱਕ ਇਤਿਹਾਸ ਵਿੱਚ ਜ਼ਿਕਰ ਹੈ, ਬੇਅੰਤ ਬਜ਼ੁਰਗਾਂ ਨੂੰ, ਬਜ਼ੁਰਗ ਮਾਵਾਂ ਨੂੰ ਤਨ ਦੇ ਕੱਪੜੇ ਲਾਹ ਕੇ ਤਪਦੀ ਹੋਈ ਫਰਸ਼ ਤੇ ਬਿਠਾਇਆ, ਪਾਣੀ ਦੀ ਘੁੱਟ ਨਾ ਦਿੱਤੀ, ਬਹੁਤ ਕਹਿਰ ਢਾਇਆ ਗਿਆ ਉਸ ਵੇਲੇ।
ਇੱਥੇ ਬਸ ਨਹੀਂ, 2500 ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ, ਕਿਉਂਕਿ ਦਰਬਾਰ ਸਾਹਿਬ ਦੇ ਬੇਅੰਤ ਪਾਵਨ ਸਰੂਪ ਨੇ, ਸੱਚਖੰਡ ਵਿਖੇ 2500 ਪਾਵਨ ਸਰੂਪ ਸਨ, ਜਿੱਥੇ ਇਹਨਾਂ ਅੱਗ ਲਾ ਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਅਗਨ ਭੇਟ ਕਰ ਦਿੱਤੀ। ਜਿਹੜੀ ਸਿੱਖ ਲਾਇਬ੍ਰੇਰੀ ਹੈ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਵਿਖੇ, ਉਹ ਲਾਇਬ੍ਰੇਰੀ ਦੇ ਅੰਦਰ ਗੁਰੂ ਸਾਹਿਬਾਨਾਂ ਵੇਲਿਆਂ ਦਾ ਹੱਥ ਲਿਖਤ ਪਾਵਨ ਬਾਣੀਆਂ, ਸਿੱਖ ਤਵਾਰੀਖ ਦੇ ਪੰਨੇ, ਹੋਰ ਬੇਅੰਤ ਲਿਟਰੇਚਰ ਸੀ, ਜਿਹਦੇ ਵਿੱਚੋਂ ਕੁਝ ਇਹ ਪਾਪੀ ਚੁੱਕ ਕੇ ਲੈ ਗਏ, ਕੁਝ ਅਗਨ ਭੇਟ ਕਰਕੇ ਤੇ ਉਹਨਾਂ ਇਹ ਸਿੱਖ ਇਤਿਹਾਸ ਜਾਂ ਗੁਰਬਾਣੀ ਦੀਆਂ ਪੋਥੀਆਂ ਜਾਂ ਹੱਥ ਲਿਖਤ ਪਾਵਨ ਬਾਣੀ, ਉਹ ਵੀ ਇਹਨਾਂ ਅਗਨ ਭੇਟ ਕਰ ਦਿੱਤੀਆਂ। ਇਹ ਸੋਚ ਕੇ ਵੇਖੋ ਵੀ ਕੋਈ ਇਤਿਹਾਸ ਦੇ ਪੰਨੇ ਜਾਂ ਗੁਰਬਾਣੀ ਦੀਆਂ ਪੋਥੀਆਂ, ਉਹ ਤੇ ਅੱਤਵਾਦੀ ਨਹੀਂ ਹੈ। ਪਰ ਇਹਨਾਂ ਨੂੰ ਪਤਾ ਸੀ ਇਸ ਗੱਲ ਦਾ ਵੀ ਸਿੱਖ ਜਦੋਂ ਇਤਿਹਾਸ ਗੁਰਬਾਣੀ ਪੜ੍ਹਦੇ ਹੈ ਤੇ ਫਿਰ ਇਹ ਅਣਖ ਤੇ ਸੱਚ ਨਾਲ ਜੋੜਨ ਦੀ ਗੱਲ ਕਰਦੇ ਹੈ, ਤੇ ਇਹੀ ਕੰਮ ਅਸੀਂ ਕਰਨਾ ਹੈ ਕਿ ਕਦ ਇਹ ਅਣਖ ਤੇ ਗੈਰਤ ਮੁਕਾ ਕੇ ਤੁਰ ਸਕਣ। ਇਹੋ ਜਿਹੇ ਬੇਅੰਤ ਇਹਨਾਂ ਪਾਪੀਆਂ ਨੇ ਕਹਿਰ ਢਾਏ।